ਬਾਗੀ ਧੜਾ ਕਹਿ ਲਈਏ ਜਾਂ ਸੁਧਾਰ ਲਹਿਰ ਦੇ ਲੀਡਰ ਕਹਿ ਲਈਏ, ਇਹ ਲੀਡਰ ਅੱਜ ਸੰਭਾਵੀ ਤੌਰ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਮਿਲ ਸਕਦੇ ਨੇ, ਮੁਲਾਕਾਤ ਕਰ ਸਕਦੇ ਨੇ। ਇਹਦੀਆਂ ਚਰਚਾਵਾਂ ਵੱਧਦੀਆਂ ਜਾ ਰਹੀਆਂ ਨੇ। ਦਰਅਸਲ ਲੰਘੇ ਦਿਨ ਤੋਂ ਹੀ ਇਹ ਕਿਹਾ ਜਾ ਰਿਹਾ ਕਿ ਹੋ ਸਕਦਾ ਅੱਜ ਇਹ ਮੁਲਾਕਾਤ ਹੋ ਜਾਵੇ, ਕਿਉਂਕਿ ਕੱਲ੍ਹ ਨੂੰ ਮਾਘੀ ਦੀ ਕਾਨਫਰੰਸ ਹੈਗੀ ਹੈ ਔਰ ਉਸ ਕਾਨਫਰੰਸ ਦੇ ਵਿੱਚ ਅਕਾਲੀ ਦਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਵੱਡਾ ਇਕੱਠ ਕਰਨ ਜਾ ਰਿਹਾ ਔਰ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਨੇ ਜਿਹੜੇ ਖਡੂਰ ਸਾਹਿਬ ਤੋਂ ਔਰ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਐਮਪੀ ਨੇ, ਉਹ ਇੱਕ ਵੱਡਾ ਇਕੱਠ ਕਰਨ ਜਾ ਰਹੇ ਨੇ, ਯਾਨੀ ਕਿ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਜਾ ਰਹੇ ਨੇ। ਔਰ ਇਸ ਤੋਂ ਪਹਿਲਾਂ ਸੰਭਾਵੀ ਤੌਰ ਦੇ ਉੱਤੇ ਅੱਜ ਇਹ ਮੁਲਾਕਾਤ ਹੋ ਸਕਦੀ ਹੈ। ਕੁਝ ਵਿਸ਼ੇਸ਼ ਗੱਲਾਂ ਇੱਥੇ ਜ਼ਰੂਰੀ ਨੇ, ਕਿਉਂਕਿ ਬਾਗੀ ਧੜਾ ਕਹਿ ਲਈਏ ਜਾਂ ਸੁਧਾਰ ਲਹਿਰ ਕਹਿ ਦਈਏ, ਇਹਦੇ ਲੀਡਰ ਲਗਾਤਾਰ ਇੱਕ ਇੱਕ ਸਟੇਟਮੈਂਟ ਦਿੰਦੇ ਪਏ ਨੇ ਕਿ ਹੁਕਮਨਾਮੇ ਦੀ ਅਵਗਿਆ ਹੋਈ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ, ਉਸ ਦੀ ਸਿੱਧੀ ਅਵਗਿਆ ਜਿਹੜੀ ਆ ਉਹ ਕੀਤੀ ਗਈ ਹੈ। ਇਹ ਗੱਲਾਂ ਜਿਹੜੀਆਂ ਹੁਣ ਤੱਕ ਕੀਤੀਆਂ ਜਾ ਰਹੀਆਂ ਨੇ ਔਰ ਇਹ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਂ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਉੱਤੇ ਲਗਾਏ ਜਾ ਰਹੇ ਨੇ। ਇੱਥੇ ਹੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜ਼ਰੂਰ ਸਵੀਕਾਰ ਕਰ ਲਿਆ ਗਿਆ। ਪਹਿਲੀ ਗੱਲ ਤਾਂ ਜਦੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਕਰਦੇ ਹਾਂ ਤਾਂ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ ਉਹ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੇ ਸਵੀਕਾਰ ਕਰ ਵੀ ਲਿਆ ਤਾਂ ਉਹ ਇੰਨੀ ਚਿਰ ਬਾਅਦ ਕੀਤਾ ਕਿ ਉਹਦਾ ਕੋਈ ਸਿਗਨੀਫੀਕੈਂਸ ਨਹੀਂ ਰਹਿ ਜਾਂਦਾ। ਹਾਲਾਂਕਿ ਜਦੋਂ ਹੁਕਮਨਾਮਾ ਜਾਰੀ ਹੁੰਦਾ ਉਸ ਵੇਲੇ ਕਿਹਾ ਗਿਆ ਸੀ ਕਿ ਮਹਿਜ਼ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਅਸੈਪਟ ਕਰ ਲਏ ਜਾਣ ਔਰ ਉਸ ਨੂੰ ਇੱਕ ਲੰਮਾ ਚੌੜਾ ਸਮਾਂ ਲਗਾ ਦਿੱਤਾ ਗਿਆ, ਮਹੀਨੇ ਤੋਂ ਪਾਰ ਜਿਹੜੀ ਗੱਲ ਹੋ ਗਈ ਇਹ ਨਜ਼ਰ ਆਈ। ਔਰ ਉਸ ਤੋਂ ਬਾਅਦ ਜੇ ਐਕਸੈਪਟ ਕਰ ਵੀ ਲਿਆ ਤੇ ਉਦੋਂ ਤੱਕ ਤਾਂ ਸੁਖਬੀਰ ਸਿੰਘ ਬਾਦਲ ਦਾ ਟੈਨਿਓਰ ਆਲਰੇਡੀ ਖਤਮ ਹੋ ਚੁੱਕਿਆ ਸੀ। 2 ਦਸੰਬਰ ਦਾ ਫੈਸਲਾ ਸੀ, 2 ਦਸੰਬਰ ਤੋਂ ਬਾਅਦ 3 ਦਿਨ ਤੱਕ ਦਾ ਸਮਾਂ ਸੀਗਾ ਔਰ ਉਸ ਦੇ ਦਰਮਿਆਨ ਅਸਤੀਫੇ ਐਕਸੈਪਟ ਕਰਨੇ ਸੀ। 14 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਦਾ, 14 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦਾ ਟੈਨਿਓਰ ਜਿਹੜਾ ਉਹ ਖਤਮ ਹੋ ਜਾਂਦਾ ਤੇ ਉਸ ਤੋਂ ਬਾਅਦ ਆਲਰੇਡੀ ਨਵੇਂ ਪ੍ਰਧਾਨ ਦੀ ਚੋਣ ਹੋਣੀ ਸੀ ਔਰ ਇੱਥੇ ਆ ਕੇ ਜੇ ਅਸਤੀਫਾ ਐਕਸੈਪਟ ਕਰ ਵੀ ਲਿਆ ਤੇ ਇਹਦਾ ਕੋਈ ਖਾਸ ਮਤਲਬ ਰਹਿ ਨਹੀਂ ਜਾਂਦਾ। ਔਰ ਉਸ ਤੋਂ ਬਾਅਦ 7 ਮੈਂਬਰੀ ਕਮੇਟੀ ਦਾ ਜਿਹੜਾ ਮਸਲਾ ਹੈ ਉਸ ਨੂੰ ਲੈ ਕੇ ਵੀ ਲਗਾਤਾਰ ਇਹ ਲੀਡਰ ਆਵਾਜ਼ ਚੁੱਕਦੇ ਪਏ ਨੇ, ਸਿੰਘ ਸਾਹਿਬ ਤੱਕ ਆਵਾਜ਼ ਪਹੁੰਚਾਉਣ ਦੀ ਗੱਲ ਕਰਦੇ ਪਏ ਨੇ, ਭਾਵੇਂ ਉਹ ਸੁਰਜੀਤ ਸਿੰਘ ਰੱਖੜਾ ਹੋਣ, ਭਾਵੇਂ ਬੀਬੀ ਜਗੀਰ ਕੌਰ ਹੋਣ, ਭਾਵੇਂ ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਲਗਾਤਾਰ ਇਹੀ ਟਿੱਪਣੀਆਂ ਕੀਤੀਆਂ ਗਈਆਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਇਹੀ ਗੱਲ ਆਖੀ ਹੈ ਕਿ ਸਿੰਘ ਸਾਹਿਬ ਦੇ ਹੁਕਮਨਾਮੇ ਨੂੰ ਪੂਰਨ ਤੌਰ ਦੇ ਉੱਤੇ ਨਹੀਂ ਮੰਨਿਆ ਗਿਆ ਔਰ ਬੀਬੀ ਜਗੀਰ ਕੌਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇਹ ਭਗੌੜੇ ਨੇ ਔਰ ਭਗੌੜਿਆਂ ਨਾਲ ਸਾਡੀ ਕੋਈ ਸਾਂਝ ਨਹੀਂ ਹੈ। ਹੁਣ 7 ਮੈਂਬਰੀ ਕਮੇਟੀ ਦਾ ਮਸਲਾ ਉਸੇ ਤਰ੍ਹਾਂ ਬਰਕਰਾਰ ਹੈ। ਹਾਲਾਂਕਿ ਸਿੰਘ ਸਾਹਿਬ ਨੇ ਆਪਣੀ ਸਟੇਟਮੈਂਟ ਦੇ ਵਿੱਚ ਵਾਰ-ਵਾਰ ਇਹ ਗੱਲ ਦੁਹਰਾਈ ਹੈ ਕਿ 7 ਮੈਂਬਰੀ ਕਮੇਟੀ ਬਰਕਰਾਰ ਹੈ, ਪਰ ਉਹਦੇ ਕੰਟਰੇਰੀ ਇੱਕ ਅਲੱਗਾ ਕਮੇਟੀ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ, ਉਸ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਔਰ ਉਸ ਕਮੇਟੀ ਦੀ ਸਾਰੀ ਸਾਰੀ ਜ਼ਿੰਮੇਵਾਰੀ ਹੈ ਉਹ ਨਵੀਂ ਭਰਤੀਆਂ ਕਰਾਉਣ ਦੀ ਹੈ। ਉਹੀ ਜ਼ਿੰਮੇਵਾਰੀ ਜਿਹੜੀ 7 ਮੈਂਬਰੀ ਕਮੇਟੀ ਦੀ ਸੀ ਜਿਹਦੀ ਅਗਵਾਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਰਨੀ ਸੀ। ਹੁਣ ਇਸੇ ਚੀਜ਼ ਨੂੰ ਲੈ ਕੇ ਤਿੱਖੇ ਨਿਸ਼ਾਨੇ ਅਕਾਲੀ ਦਲ ਦੇ ਉੱਤੇ ਸਾਧੇ ਜਾ ਰਹੇ ਹੈ ਕਿ ਇਹ ਵੀ ਸਿੱਧੀ ਸਿੱਧੀ ਅਵਗਿਆ ਕੀਤੀ ਗਈ ਹੈ ਔਰ ਇਸੇ ਚੀਜ਼ ਨੂੰ ਲੈ ਕੇ ਸੰਭਾਵੀ ਤੌਰ ਦੇ ਉੱਤੇ ਅੱਜ ਮੁਲਾਕਾਤ ਹੋ ਸਕਦੀ ਹੈ ਆਪਣੇ ਵਾਸਤੇ, ਯਾਨੀ ਕਿ ਉਹ ਲੀਡਰ ਜਿਹੜੇ ਬਾਗੀ ਦੱਸੇ ਜਾਂਦੇ ਨੇ ਜਾਂ ਸੁਧਾਰ ਲਹਿਰ ਦੇ ਨਾਲ ਜੁੜੇ ਦੱਸੇ ਜਾਂਦੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਪੇਸ਼ ਹੋ ਕੇ ਆਪਣੇ ਵਾਸਤੇ ਅਗਲਾ ਹੁਕਮ ਜਿਹੜਾ ਉਹ ਮੰਗਣਗੇ ਔਰ ਉਸ ਹੁਕਮ ਦੀ ਪਾਲਣਾ ਕਰਨ ਦੀ ਜਿਹੜੀ ਕੋਸ਼ਿਸ਼ ਹੈ ਹੋ ਸਕਦੀ ਹੈ, ਜਾਂ ਫਿਰ ਇਹਨਾਂ ਮਸਲਿਆਂ ਸੰਬੰਧੀ ਵੀ ਜਿਹੜੀ ਚਰਚਾ ਆ ਉਹ ਕੀਤੀ ਜਾ ਸਕਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਅੱਜ ਮੁਲਾਕਾਤ ਹੁੰਦੀ ਹੈ, ਨਹੀਂ ਹੁੰਦੀ, ਜਾਂ ਫਿਰ ਇਸ ਮੁਲਾਕਾਤ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ, ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.